ਖੋ ਜੀ ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦੇ ਚ ਜਿਹੜੀ ਅੰਮ੍ਰਿਤਸਰ ਦੇ ਹਾਤੀ ਪੁਲਿਸ ਕਾਫੀ ਸਮੇਂ ਤੋਂ ਬਹੁਤ ਵਧੀਆ ਕਾਰਗਜ਼ਾਰੀ ਕਰ ਰਹੀ ਹੈ ਉਸੇ ਲੜੀ ਤਹਿਤ ਸਾਡੇ ਮਾਨਯੋਗ ਸੀਏਮ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਗੈਂਗਸਟਰ ਐਲੀਮੈਂਟਸ ਜਾਂ ਜਿਹੜੇ ਵੀ ਮਾੜੇ ਅੰਸਰ ਨੇ ਉਹਨਾਂ ਨੂੰ ਅਸੀਂ ਪੰਜਾਬ ਚੋਂ ਜੜ ਤੋਂ ਮਿਟਾ ਦੇਣਾ ਉਸੇ ਤਹਿਤ ਸਾਡੀ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਤ ਜੀ ਨੇ ਇਨਸਟਰਕਸ਼ਨਸ ਦਿੱਤੀਆਂ ਨੇ ਕਿ ਜਿਹੜੇ ਵੀ ਇਹ ਯੁੱਧ ਨਸ਼ਾ ਵਿਰੁੱਧ ਚ ਵੀ ਕਾਰਵਾਈ ਕਰਨੀ ਹੈ ਤੇ ਜਿਹੜੇ ਗੈਂਗਸਟਰ ਐਲੀਮੈਂਟਸ ਨੇ ਜਿਹੜੇ ਟੈਰਰਾਈਜ਼ ਕਰ ਰਹੇ ਨੇ ਲੋਕਾਂ ਨੂੰ ਉਹਨਾਂ ਦੇ ਅਗੇਂਸਟ ਵੀ ਸਟ੍ਰਿਕਟ ਐਕਸ਼ਨ ਲੈਣਾ ਹੈ ਉਸੇ ਲੜੀ ਤਹਿਤ ਅਸੀਂ ਮਿੱਤੀ 1142025 ਨੂੰ ਦੋ ਅਕਿਊਜ਼ ਨੂੰ ਅਰੈਸਟ ਕੀਤਾ ਸੀਗਾ ਸਾਡੇ ਕੋਲ ਉਹ ਦੋ ਅਕਿਊਜ਼ ਅਰੈਸਟਡ ਸੀਗੇ ਇੱਕ ਦਾ ਨਾਂ ਹੈਗਾ ਜੀ ਪਲਵਿੰਦਰ ਸਿੰਘ ਪਾਲਾ ਤੇ ਦੂਜਾ ਹੈਗਾ ਸੀਗਾ ਜੀ ਬਲਜਿੰਦਰ ਸਿੰਘ ਇਹ ਦੋਵੇਂ ਅਸੀਂ ਜਦੋਂ ਅਰੈਸਟ ਕੀਤੇ ਸੀ ਇੱਕ 30 ਬੋਰ ਦੀ ਪਿਸਤਲ ਇਹਨਾਂ ਤੋਂ ਰਿਕਵਰ ਕੀਤੀ ਸੀਗੀ ਫਿਰ ਬਹੁਤ ਹੀ ਸਾਇੰਟਿਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਪਲਵਿੰਦਰ ਪਾਲ ਹੈ ਇਹਦੇ ਕੋਲੋਂ ਮਿੱਤੀ 16 ਤਰੀਕ ਨੂੰ ਅਸੀਂ ਇਹਨਾਂ ਚੋਂ ਇੱਕ ਬੱਤੀਬੋਰ ਪਿਸਟਲ ਤੇ ਹੈਰੋਇਨ ਰਿਕਵਰ ਕੀਤੀ ਸੀਗੀ 523 ਗ੍ਰਾਮ ਅਸੀਂ ਫੇਰ ਵੀ ਸਸਟੇਨਡ ਅਫਰਟਸ ਕਰਦੇ ਰਹੇ ਕਿਉਂਕਿ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਅ ਅੱਜ ਹੀ ਤੁਸੀਂ ਨਿਊਜ਼ 'ਚ ਸੁਣਿਆ ਹੋਊਗਾ ਪਾਣੀਓਗ ਡੀਜੀਪੀ ਸਾਹਿਬ ਨੇ ਇਨਫਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਯੂਐਸ ਬੇਸਡ ਵਾਂਟਡ ਗੈਂਗਸਟਰ ਹੈਪੀ ਪਛੀਆਂ ਇਹਨੂੰ FBI ਨੇ ਐਪਰੀਹੈਂਡ ਕੀਤਾ ਹੈ ਤੇ ਇਹਦੇ ਨਾਲੇ ਟੱਚ 'ਚ ਸੀਗੇ ਤੇ ਸਾਡੀ ਟੀਮ ਨੂੰ ਬੜੀ ਵਧੀਆ ਸਫਲਤਾ ਮਿਲੀ ਜਦੋਂ ਇਹ ਜਿਹੜਾ ਬਲਜਿੰਦਰ ਸਿੰਘ ਹੈ ਇਹਦੇ ਡਿਸਕਲੋਜ਼ਰ ਤੇ ਇਹਦੇ ਘਰੋਂ ਅਸੀਂ ਇੱਕ ਹੈਂਡ ਗ੍ਰੇਨੇਡ ਬਰਾਮਦ ਕੀਤਾ ਤੇ ਉੱਥੇ ਹੀ 183 ਗ੍ਰਾਮ ਹਿਰੋਇਨ ਰਿਕਵਰ ਕੀਤੀ ਹੈ ਤੁਹਾਨੂੰ ਮੈਂ ਦੱਸਣਾ ਚਾਹਨਾ ਥੋੜੇ ਦਿਨ ਪਹਿਲਾਂ ਹੀ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੇ ਥਾਣਾ ਰਮਦਾਸ ਵਿੱਚ ਹੀ ਇਹਦੇ ਹੈਪੀ ਪਛੀਏ ਦੇ ਚਾਰ ਸਾਥੀਆਂ ਨੂੰ ਪਹਿਲਾਂ ਵੀ ਫੜਿਆ ਸੀਗਾ ਉਹ ਵੀ ਹਿਰੋਇਨ ਦਾ ਧੰਦਾ ਕਰ ਰਹੇ ਸੀਗੇ ਉਹਨਾਂ ਕੋਲੋਂ ਵੀ 1.5 ਕਿਲੋ ਹਿਰੋਇਨ ਦੀ ਰਿਕਵਰੀ ਹੋਈ ਸੀ ਤੇ ਇਹ ਜਿਹੜਾ ਗ੍ਰੇਨੇਡ ਹੈਗਾ ਇਹ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਜਿਹੜੇ ਪਬਲਿਕ ਜਿਹੜੀ ਸਰਾਉਂਡਿੰਗਸ ਹੈ ਉੱਥੇ ਇਹਨਾਂ ਨੇ ਥਰੋ ਕਰਕੇ ਲੋਕਾਂ ਨੂੰ ਜਿਹੜੇ ਡੈਸ਼ਟ ਪਾਣਾ ਸੀਗਾ ਤੇ ਇਹ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੀ ਟੀਮ ਨੇ ਇਹਨਾਂ ਨੂੰ ਪਹਿਲਾਂ ਹੀ ਐਪਰੀਹੈਂਡ ਕਰਕੇ ਤੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਜਿਹੜੇ ਸੀਗੇ ਜਿਹੜਾ ਇਹਨਾਂ ਨੇ ਕਰਨੇ ਸੀਗੇ ਕੰਮ ਉਹਨਾਂ ਤੋਂ ਅਸੀਂ ਰੋਕ ਲਿਆ। ਇਹਦੇ ਇਲਾਵਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਸਾਡਾ ਮਜੀਠਾ ਚ ਕੇਸ ਸੀਗਾ ਉਹ ਵੀ ਸਾਡੀ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਸੈਂਟੀਫਿਕਲੀ ਚੱਲਦੇ ਹੋਏ ਤਿੰਨ ਦੋਸ਼ੀਆਂ ਨੂੰ ਅਸੀਂ ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕਰ ਲਿਆ ਕਿ ਜਿਹੜਾ ਸਾਡਾ ਮਜੀਠਾ ਦਾ ਜਿਹੜਾ ਗਨ ਪੁਆਇੰਟ ਤੇ ਉੱਥੇ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਲੂਟ ਦੀ ਤੇ ਉੱਥੇ ਇੱਕ ਜਿਹੜਾ ਕਰਿੰਦਾ ਹੈਗਾ ਪੈਟਰੋਲ ਪੰਪ ਦਾ ਉਹਦੀ ਡੱਟ ਚ ਹੋ ਗਈ ਸੀਗੀ ਇੱਕ ਦੇ ਜਵਾੜੇ ਚ ਸੱਟ ਲੱਗੀ ਸੀ ਅਸੀਂ ਤਿੰਨ ਦੋਸ਼ੀਆਂ ਨੂੰ ਆਈਡੈਂਟੀਫਾਈ ਕਰ ਲਿਆ ਤੇ ਅਸੀਂ ਇਹਨਾਂ ਨੂੰ ਵੀ ਬਹੁਤ ਹੀ ਜਲਦੀ ਅਸੀਂ ਰਾਉਂਡ ਅਪ ਕਰਨਾ ਸਾਡੀਆਂ ਟੀਮਸ ਲੱਗੀਆਂ ਹੋਈਆਂ ਗ੍ਰੇਨੇਡ ਦੋ ਪੜੇਗੇ ਕਿ ਇੱਕ ਪੜਿਆ ਗਿਆ ਇੱਕ ਗ੍ਰੇਨੇਡ ਪੜਿਆ ਗਿਆ ਸਰ ਲੱਗਦਾ ਪਾਕਿਸਤਾਨ ਤੋਂ ਆਇਆ ਕਿਉਂਕਿ ਉਹ ਬਿਲਕੁਲ ਪਾਕ ਪਾਕਿਸਤਾਨ ਸਰਦੇ ਨਾਲ ਪੜਾ ਰਹਿਣ ਬਣਾ ਸੀ ਬਿਲਕੁਲ ਜੀ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਚੋਂ ਇਹੀ ਪਤਾ ਕੀਤਾ ਸੀਗਾ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਇਹ ਜਿਹੜਾ ਡਰੋਨ ਹੈਗਾ ਇਹ ਡਰੋਨ ਰਾਹੀਂ ਜਿਹੜਾ ਆਇਆ ਸੀਗਾ ਗ੍ਰੇਨੇਡ ਇਹਨਾਂ ਨੂੰ ਰਿਟਰੀਵ ਕੀਤਾ ਤੇ ਇਹਨਾਂ ਨੇ ਆਪਣੇ ਘਰੇ ਰੱਖ ਲਿਆ ਸੀਗਾ ਤੇ ਸਾਡੇ ਕੋਲ ਲੋਕਾਂ ਦੇ ਸਹਿਯੋਗ ਨਾਲ ਇਨਫੋਰਮੇਸ਼ਨ ਪਹੁੰਚੀ ਕਿ ਇਹ ਮਾੜੇ ਬੰਦੇ ਨੇ ਇਹਨਾਂ ਨੇ ਕੁਛ ਨਾ ਕੁਛ ਵਾਰਦਾਤ ਕਰਨੀ ਹੈ ਤੇ ਇਹਨਾਂ ਨੂੰ ਐਪਰੀਹੈਂਡ ਕੀਤਾ ਜਾਵੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਮਨਸੂਬੇ ਸੀਗੇ ਉਹਨਾਂ ਨੂੰ ਸਫਲ ਨਹੀਂ ਹੋਣ ਦਿੱਤਾ ਸਰਪੰਚ ਨਾਲ ਹੋਇਆ ਗ੍ਰੇਨੇਡ ਕਿ ਦੇਖੋ ਜੀ ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਰਿਊਮਰਸ ਉੱਟ ਰੀਆਂ ਨੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਬਹੁਤ ਹੀ ਪ੍ਰੋਫੈਸ਼ਨਲ ਢੰਗ ਨਾਲ ਕੰਮ ਕਰ ਰਹੀ ਹੈ ਵੀ ਇਨਸ਼ੋਰ ਸੇਫਟੀ ਐਂਡ ਸਿਕਿਉਰਿਟੀ ਟੂ 올 ਆਰ ਸਿਟੀਜ਼ਨਸ ਅਸੀਂ ਵਚਨਬੱਧ ਹਾਂ ਕਿ ਅਸੀਂ ਸਾਰੇ ਹੀ ਜਿਹੜੇ ਸਾਡੇ ਸਿਟੀਜ਼ਨਸ ਨੇ ਅੰਮ੍ਰਿਤਸਰ ਦੇ ਹਾਤੀ ਜ਼ਿਲ੍ਹੇ ਦੇ ਉਹਨਾਂ ਨੂੰ ਸੇਫਟੀ ਤੇ ਸਿਕਿਉਰਿਟੀ ਦੇ ਕੋਵਿਡ ਕੋਵਿਡ ਵਾਇਰਲ ਹੋ ਰਹੀ ਹੈ। ਉਹਨਾਂ ਦੀ ਲਚਾਨ ਚੁੱਕੀ ਜਾਵੇ ਕਿ ਜਿਹੜੀ ਕੋਵਿਡ ਵਾਇਰਲ ਹੋ ਰਹੀ ਹੈ ਜੀ। ਬਿਲਕੁਲ ਜੀ ਬਿਲਕੁਲ ਜੀ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਅਸੀਂ ਉਹਨਾਂ ਨੂੰ ਬਿਲਕੁਲ ਬਰੀਕੀ ਨਾਲ ਜਿਹੜੀ ਹੈਗੀ ਆ ਆਇਡੈਂਟੀਫਾਈ ਕਰਦੇ ਆਂ ਤਾਂ ਜੋ ਜਿਹੜੀ ਇਦਾਂ ਦੀ ਮਿਸਕਮਿਊਨੀਕੇਸ਼ਨ ਜਿਹੜੀ ਲੋਕਾਂ ਚ ਰਿਊਮਰ ਫੈਲਾਏ ਜਾਂਦੇ ਉਹ ਨਾ ਹੋਵੇ। ਬਹੁਤ ਵੱਡੇ ਲੀਡਰ ਨੇ ਵਿਕਰਮ ਮੀਤਿਆ ਵਿਕਰਮ ਮੀਤਿਆ ਬਹੁਤ ਵੱਡੇ ਲੀਡਰ ਨੇ ਉਨਾ ਕੋਈ ਵੀ ਪੋਸਟ ਕੀਤੀ ਗਈ ਉਸ ਗ੍ਰਨੇਡਾ ਜਿਹੜਾ ਅਟੈਕ ਹੋਇਆ ਉਸ ਨੂੰ ਕਿਵੇਂ ਦੇਖ ਰਹੇ ਹੋ ਉਹ ਤਾਂ ਅਸੀਂ ਕਹਿ ਨਹੀਂ ਸਕਦੇ ਸੋਸ਼ਲ ਮੀਡੀਆ ਦੇ ਬਾਰੇ ਉਹ ਤਾਂ ਦੇਖੋ ਜੀ ਦੇਖੋ ਜੀ ਜਿਹੜੀਆਂ ਚੀਜ਼ਾਂ ਜੇ ਕੋਈ ਹੁੰਦੀ ਹੈ ਅਸੀਂ ਸਾਇੰਟਿਫਿਕਲੀ ਪ੍ਰੋਫੈਸ਼ਨਲੀ ਪੰਜਾਬ ਪੁਲਿਸ ਜਿਹੜੀ ਹਮੇਸ਼ਾ ਕੰਮ ਕਰਦੀ ਹੈ ਤੇ ਜੇ ਇਦਾਂ ਦੀ ਕੋਈ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਇੰਡਿਊ ਕੋਰਸ ਆਫ ਟਾਈਮਸ ਸ਼ੇਅਰ ਕਰ ਦਿੱਤੀ ਜਾਏਗੀ ਬਟ ਐਸਚ ਇਦਾਂ ਦੀ ਕੋਈ ਚੀਜ਼ ਸਾਡੇ ਸਾਹਮਣੇ ਨਹੀਂ ਸਰ ਇਹ ਜਿਹੜਾ ਉਹ ਗ੍ਰੇਨੇਡ ਡਿਫਿਊਜ਼ ਕਰ ਦਿੱਤਾ ਗਿਆ ਹੈ ਔਰ ਕੀ ਬਿਲਕੁਲ ਜੀ ਗ੍ਰੇਨੇਡ ਆਇਆ ਸੀ ਕਿ ਹੋਰ ਵੀ ਗ੍ਰੇਨੇਡ ਆਇਆ ਇੱਕੋ ਗ੍ਰੇਨੇਡ ਆਇਆ ਸੀਗਾ ਜੀ ਜਦੋਂ ਸਾਨੂੰ ਇਹਦੇ ਘਰੋਂ ਇਹ ਰਿਕਵਰ ਹੋਇਆ ਅਸੀਂ ਆਪਣੀ ਬੌਮਬ ਡਿਸਪੋਜ਼ਲ ਟੀਮ ਨੂੰ ਉੱਥੇ ਭੇਜਿਆ ਤੇ ਇਹਨੂੰ ਅਸੀਂ ਬਿਲਕੁਲ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਡਿਸਟਰੋਏ ਕਰ ਦਿੱਤਾ ਸਰ ਇਹ ਕੀ ਆ ਰਹੀ ਹੈ ਕੋ ਹੋਰ ਵੀ ਹੈ ਜਿਸ ਚ ਬਰਾਮਦੀ ਹੋ ਸਕਦੀ ਹੈ ਬਿਲਕੁਲ ਜੀ ਇਹਨਾਂ ਦੇ ਜਿਹੜੇ ਹੈਪੀ ਪਸ਼ੀਆਂ ਦੇ ਜਿਹੜੇ ਅਸੋਸੀਏਟਸ ਨੇ ਅਸੀਂ ਉਹਨਾਂ ਦੀ ਵੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੇ ਕੋਲ ਹੋਰ ਵੀ ਲੀਡਸ ਨੇ ਤੇ ਜਿਹੜੇ ਇਹਨਾਂ ਦੇ ਹੋਰ ਵੀ ਮੈਂਬਰਸ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਾਂ ਸਰ ਇੱਕ ਅਮਰਿੰਦਪਾਲ ਦੀ ਜਿਹੜੀ ਐਨਐਸਏ 23 ਤਰੀਕ ਨੂੰ ਖਤਮ ਹੋ ਰਹੀ ਹੈ ਉਹਨੂੰ ਲੈ ਕੇ ਟੀਮ ਰਵਾਨਾ ਹੋ ਚੁੱਕੀ ਉਹਨੂੰ ਲਿਆਂਦਾ ਹੀ ਆ ਅੱਗੇ ਕੋਈ ਹੋਰ ਪ੍ਰੋਸੈਸ ਨਹੀਂ ਜੀ ਐਦਾਂ ਦੀ ਕੋਈ ਇਨਫੋਰਮੇਸ਼ਨ ਐਦਾਂ ਦੀ ਨਹੀਂ ਹੈਗੀ ਜੇ ਕੋਈ ਵੀ ਸਾਡੇ ਵੱਲੋਂ ਕੁਝ ਵੀ ਐਕਸ਼ਨ ਲਿੱਤਾ ਜਾਵੇਗਾ ਉਹ ਤੁਹਾਨੂੰ ਡਿਊ ਕੋਰਸ ਆਫ ਟਾਈਮ 'ਚ ਦੱਸ ਦਿੱਤਾ ਜਾਵੇਗਾ 39 ਨੰਬਰ ਐਫਆਈਆਰ ਦੇ ਵਿੱਚ ਟ੍ਰਾਇਲ ਅਮਰਿੰਦਪਾਲ ਦਾ ਕੁਦਰੀ ਰੇਸ 39 ਨੰਬਰ ਜਿਹੜੀ ਐਫਆਈਆਰ ਹੈ ਉਹਦੀ ਇਨਵੈਸਟੀਗੇਸ਼ਨ ਆਲਰੇਡੀ ਔਨ ਹੈ ਜਿਹੜੇ ਜਿਹੜੇ ਅਕਿਊਜ਼ਡ ਉਹਦੇ ਚ ਅਰੈਸਟਡ ਨਹੀਂ ਉਹਨਾਂ ਦੇ ਅਗੇਂਸਟ ਆਲਰੇਡੀ ਟ੍ਰਾਇਲ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਐਨਐਸਏ ਖਤਮ ਹੋਈ ਹੈ ਕਿ ਨਹੀਂ ਹੋਈ ਹੈ ਐਨਐਸਏ ਖਤਮ ਹੋਣ ਦਾ ਟਾਈਮ 22 ਹੈਗਾ ਹੈ ਉਹਦਾ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਸਟੇਟ ਗਵਰਨਮੈਂਟ ਦਾ ਡਿਸੀਜਨ ਹੋਏਗਾ ਇਹ ਗੀਂਸ ਦੇ ਵਾਣਾ ਹੋਈਏ ਅਸਾਂ ਨਹੀਂ ਜੀ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੇ ਕੋਈ ਐਦਾਂ ਦੀ ਚੀਜ਼ ਸਾਹਮਣੇ ਆਏਗੀ ਅਸੀਂ ਇੰਡੀਆ ਫੋਰਸ ਆਫ ਟਾਈਮ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਪੁਲਿਸ ਨੇ ਡਿਮਾਂਡ ਕੀਤੀ ਕਿ ਸਾਨੂੰ ਰਿਵਲ ਦਿੱਤਾ ਜਾਵੇ ਤਾਂ ਕਿ ਸੀ ਇਨਵੈਸਟੀਗੇਸ਼ਨ ਜੀ ਇਹ ਦਿਸ ਇਜ਼ ਦਾ ਪ੍ਰੈਰੋਗੇਟਿਵ ਆਫ ਦੀ ਸਟੇਟ ਗਵਰਨਮੈਂਟ ਜੋ ਸਟੇਟ ਗਵਰਨਮੈਂਟ ਨੈਸ਼ਨਲ ਗਵਰਨਮੈਂਟ ਨਾਲ ਜਿਹੜੀ ਹੈਗੀ ਆ ਉਹ ਤਾਲਮੇਲ ਕਰਕੇ ਜੋ ਉਹਨਾਂ ਦਾ ਡਿਸੀਜਨ ਹੋਏਗਾ ਉਹ ਅਸੀਂ ਫਾਲੋ ਕਰਾਂਗੇ ਜਿਹੜਾ ਪ੍ਰਤਾਪ ਬਾਗਵਾਰ ਨੇ ਦਾਵਾ ਦਿੱਤਾ 25 ਜਨਵਰੀ ਦਾ ਉਹਨੂੰ ਚੇਕ ਕੀਤਾ ਕਿ ਉਹ ਲੱਗ ਰਹੀ ਦੇਖੋ ਜੀ ਸਾਡੇ ਕੋਲ ਇਹ ਇਨਫੋਰਮੇਸ਼ਨ ਸੀਗੀ ਅਸੀਂ ਉਹਨੂੰ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆਈ ਅਸੀਂ ਉਹਨੂੰ ਰਿਕਵਰ ਕਰ ਲਿਆ ਜਿਹੜੀ ਬਾਕੀ ਦੀ ਇਨਫੋਰਮੇਸ਼ਨ ਹੈਗੀ ਹੈ ਆਈ ਏਮ ਸ਼ੋਰ ਜਿਹੜੀ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਲਗੀਆਂ ਹੋਈਆਂ ਨੇ ਉਹ ਵੱਖ-ਵੱਖ ਤਰੀਕੇ ਨਾਲ ਉਹਨਾਂ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਇਨਫੋਰਮੇਸ਼ਨ ਹੈ ਇਹਨਾਂ ਨੇ ਜਿਹੜੀ ਇਹ ਖੇਪ ਚੱਕੀ ਸੀ ਇਹਨਾਂ ਦੀ ਪਹਿਲੀ ਖੇਪ ਸੀਗੀ ਤੇ ਅਸੀਂ ਬਹੁਤ ਹੀ ਪ੍ਰੋਫੈਸ਼ਨਲ ਦੀ ਕਿਨਾਂ ਕੰਮ ਕਰਦੇ ਹੋਏ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਜਿਹੜੇ ਮਨਸੂਬੇ ਉਹਨਾਂ ਚ ਇਹਨਾਂ ਨੂੰ ਕਾਮਯਾਬ ਨਹੀਂ ਹੋ ਗਏ। ਨਾਲਾ ਪੁਣ ਜਵਾਬਾਦਤ ਤਾਂ ਸਾਫ ਨਹੀਂ ਹੋਈ। ਨਾਲਾ ਪੁਣ ਸਹੀ ਦੇਖੋ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੋਈਗੀ ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਅਸੀਂ ਇਨ ਡਿਊ ਕੋਰਸ ਆਫ ਟਾਈਮ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਨਾਂ ਦਾ ਟਰੈਜੈਕਟ ਸੀ ਸੀ ਤਾਂ ਟਰੈਜੈਕਟ ਕੀ ਸੀ ਕਿ ਇਹਨੂੰ ਮਾਰਨਾ ਚਾਹੀਦਾ ਸੀ। ਇਹਨਾਂ ਦਾ ਸਿਗਾ ਜੀ ਇਹ ਇੱਕ ਕ라우ਡਿਡ ਪਲੇਸਿਸ 'ਚ ਵੀ ਜਾ ਸਕਦੇ ਸੀ ਕਿਸੇ ਪਬਲਿਕ ਪਲੇਸ ਵੀ ਜਾ ਸਕਦੇ ਸੀਗੇ ਤਾਂ ਇਹ ਜਿਹੜੇ ਹੈਗੇ ਨੇ ਇਦਾਂ ਦੇ 엘ਿਮੈਂਟਸ ਰੋਗ ਅਸੀਂ ਉਹਨਾਂ ਬਹੁਤ ਹੀ ਸਟ੍ਰਿਕਟਲੀ ਡੀਲ ਕਰ ਰਹੇ ਹਾਂ ਅਸੀਂ ਪੂਰੀ ਕੋਰਸ ਆਫ ਲਾਅ ਇਹਨਾਂ ਦੇ ਅਗੇਂਸਟ ਐਕਸ਼ਨ ਆਫ ਲਾਅ ਲੈ ਰਹੇ ਹਾਂ ਤੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਸਜ਼ਾ ଦਵਾਵਾਂਗੇ ਸਰ ਪੁਲਿਸ ਕੌਂਟੀ ਦਾ ਥਾਣਾ ਤੇ ਵੀ ਇਸ ਤਰੀਕੇ ਨਾਲ ਇਹ ਅਟੈਕ ਕਰਦੇ ਤੇ ਲੱਗਦਾ ਕਿ ਉੱਥੇ ਵੀ ਕਰਨਾ ਹੋ ਸਕਦਾ ਕਿ ਪੁਲਿਸ ਕੌਂਟੀ ਦਾ ਥਾਣੇ ਨੂੰ ਵੀ ਕਿਹੜਾ ਬਾ ਅਟੈਕ ਕਰਨਾ ਉਸ ਦੀ ਨੂੰ ਲੈ ਕੇ ਜਾਣ ਦੇਖੋ ਜੀ ਬਿਲਕੁਲ ਇਹ ਬਹੁਤ ਹੀ ਜ਼ਿਆਦਾ ਬਰੀਕੀ ਨਾਲ ਇਹਨਾਂ ਤੋਂ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਇਹਨਾਂ ਤੋਂ ਪੁੱਛ ਕੇ-ਚ ਕਰ ਰਹੇ ਹਾਂ ਕਿ ਕੀ ਇਹਨਾਂ ਦਾ ਟਾਰਗੇਟ ਸੀਗਾ ਕੀ ਇਹਨਾਂ ਦੇ ਇੰਟੈਂਸ਼ਨ ਸੀਗੇ ਕਿ ਇਹਨਾਂ ਦੇ ਜਿਹੜਾ ਹੈਂਡਲਰ ਹੈ ਹੈਪੀ ਪਸ਼ਿਆ ਉਹਦੇ ਕੀ ਇੰਟੈਂਸ਼ਨ ਸੀਗੇ ਇਹ ਸਾਰੀਆਂ ਚੀਜ਼ਾਂ ਸੀ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਸਰ ਮਿਸਟਰ ਅਮਰਪਾਲ ਨੂੰ ਜ਼ਿਆਦਾ ਜਾਂਦਾ ਇੱਥੇ ਪੋਸਟ ਟੂ ਬੀ ਜੇ ਉਹਨਾਂ ਦਾ ਐਨਐਸਏ ਬਾਈ ਤਰੀਕੋਂ ਜਿਵੇਂ ਤੁਸੀਂ ਦੱਸਿਆ ਖਤਮ ਹੋ ਰਿਹਾ ਜੇ ਉਹਨਾਂ ਨੂੰ ਲਿਆਂਦਾ ਜਾਂਦਾ ਹੈ ਕਿ ਤੁਹਾਡੇ ਕੋਲ ਹੀ ਫੋਰਸ ਹੈ ਜਾਂ ਪੈਰਾਮੈਟ੍ਰਿਕ ਫੋਰਸਿਸ ਤੁਹਾਡੇ ਕੋਲ ਹੈ ਜਾਂ ਤੁਸੀਂ ਕੋਈ ਕੇਂਦਰ ਦੇ ਨਾਲ ਕੋਈ ਸੰਪਰਕ ਕਰ ਰਹੇ ਹੋ ਕਿ ਸਾਨੂੰ ਕਰ ਨੂੰ ਤੇ ਮਾਹੌਲ ਨਾ ਪਾ ਰਹੇ ਦੇਖੋ ਜੀ ਜੋ ਵੀ ਹੋਏਗਾ ਇੰਡੂ ਕੋਰਸ ਆਫ ਟਾਈਮ ਸੋਲਡਰਨਾ ਸ਼ੇਅਰ ਵੀ ਹੋ ਜਾਏਗਾ ਤੇ ਤੁਹਾਨੂੰ ਦਿਖ ਵੀ ਜਾਏਗਾ ਅੱਛਾ ਇਹ ਤਾਂ ਸਭ ਤੋਂ ਟੌਪਿਕਲੀ ਜੋ ਹੈਪੀ ਬੱਚਿਆਂ ਦੀ ਜਿਸ ਦਾ FBI ਲੋਰ ਭਾਰਤ ਸਰਕਾਰ ਨੂੰ ਲਈ ਹੈ ਤੁਹਾਡੇ ਵਸੇ ਅੱਧੀ ਬੱਚਿਆਂ ਕਿੰਨੇ ਕੇਸਾ ਦਾ ਨਾਮਜਦ ਹੈ ਤੁਹਾਨੂੰ ਲਿਆਂਦੀ ਕੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ ਦੇਖੋ ਜੀ ਇਹ ਜਿਹੜੀ ਹੈਗੀ ਹੈ ਸੈਂਟਰਲਾਈਜ਼ਡ ਪ੍ਰੋਸੈਸ ਹੈਗੀ ਹੈ ਸਾਡੇ ਕੋਲੋਂ ਹੈੱਡ ਕੁਆਰਟਰ ਨੇ ਸਾਡੇ ਕੋਲੋਂ ਇਨਫੋਰਮੇਸ਼ਨ ਮੰਗੀ ਹੈ ਇਨਫਰਮੇਸ਼ਨ ਮੰਗੀ ਹੈ ਸਾਡੇ ਕੋਲੋਂ 13 ਜਿਹੜੀਆਂ FIRs ਨੇ ਸਾਡੇ ਅੰਬਰੇਸਰ ਦੇ ਹਾਤੀ ਜ਼ਿਲ੍ਹੇ ਉਦੇ ਚ ਵਕਫਾ ਕੇਸਿਸ ਚ ਉਹ ਵਾਂਟਡ ਹੈਗਾ ਅਕਿਊਜ਼ਡ ਹੈ ਸਾਡਾ ਤੇ ਅਸੀਂ ਉਹਦੇ ਅਗੇਂਸਟ ਇਹ ਜਿਹੜੀ ਹੈਗੀ ਹੈ ਅਸੀਂ ਡੀਟੇਲ ਸੈਂਡ ਕਰ ਦਿੱਤੀ ਹੈ ਦੇਟ ਵਿਲ ਬੀ ਸ਼ੇਅਰਡ ਵਿਦ ਦੀ ਸੈਂਟਰਲ ਅਜੰਸੀਜ਼ ਜਿਹੜੀਆਂ ਪਰਸਿਊ ਕਰਨਗੀਆਂ ਇਹਨੂੰ ਇੱਥੇ ਸੋ ਇਹ ਬਰਦਾਸ਼ਟ ਸਟੇਟ ਪੁਲਿਸ ਦਾ ਕਿੰਨਾ ਰੋਲ ਰਿਹਾ ਜੀ ਹੈਪੀ ਬੱਚਿਆਂ ਨੂੰ ਵਾਪਸ ਲਿਆਉਂਦੇ ਆ ਦੇਖੋ ਜੀ ਜਿਵੇਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਦੱਸਿਆ ਕਿ ਬਹੁਤ ਹੀ ਬਰੀਕੀ ਨਾਲ ਟਾਈਮ ਟੂ ਟਾਈਮ ਜਿਹੜੀ ਪੰਜਾਬ ਪੁਲਿਸ ਦੀ ਟੀਮ ਅੰਡਰ ਦੀ ਲੀਡਰਸ਼ਿਪ ਆਫ ਸ਼੍ਰੀ ਗੋਰੇ ਯਾਦਵ ਜੀ ਉਹਨਾਂ ਨੇ ਹਰ ਤਰੀਕੇ ਨਾਲ ਸੈਂਟਰਲ ਅਜੰਸੀਜ਼ ਦਾ ਸਹਿਯੋਗ ਦਿੱਤਾ ਜਿਹੜੀ ਵੀ ਇਨਫੋਰਮੇਸ਼ਨ ਸੀਗੀ ਇਮੀਡੀਏਟਲੀ ਪਾਸ ਔਨ ਕਰਦੇ ਰਹੇ ਜਿਹੜੇ ਹੈਪੀ ਬੱਚਿਆਂ ਬਾਰੇ ਤੇ ਉਹਦੇ ਹੀ ਸਦਕਾ ਜਿਹੜੀਆਂ ਸਾਡੀਆਂ ਸੈਂਟਰਲ ਏਜੰਸੀਸ ਹਨ ਉਹਨੂੰ ਉਧਰ FBI ਕੋਲੋਂ ਐਪੀਨ ਹੋ ਦੇਣਾ ਤੱਕਨ ਤੱਕਨ ਸਰ ਅਜਲ ਤੱਕਨ ਐਕਸਟੈਂਡਿਟੀ ਹੋਏਗੀ ਇਹਦੇ ਵਿੱਚ ਕੋਈ ਜਾਣਕਾਰੀ ਮਿਲਵੇ ਦੇਖੋ ਜੀ ਇਹ ਡਿਊ ਕੋਰਸ ਆਫ ਟਾਈਮ ਚ ਪੂਰਾ ਪ੍ਰੋਸੀਜਰ ਆਫ ਲਾ ਹੈ ਉਹ ਜਦੋਂ ਫਾਲੋ ਹੋਏਗਾ ਉਹ ਵਿਦਨ ਡਿਊ ਕੋਰਸ ਆਫ ਟਾਈਮ ਤੁਹਾਨੂੰ ਦੱਸਿਆ ਗਿਆ ਕਿ ਉਹ ਇੱਕ ਤਰ੍ਹਾਂ ਦਾ ਡੰਕੀ ਲਾ ਕੇ ਉੱਥੇ ਗਿਆ ਸੀ ਕਿਉਂਕਿ FBI ਨੇ ਜੋ ਟਵੀਟ ਕੀਤਾ ਉਹਨਾਂ ਕੋਈ ਰੈਲੇਵੈਂਸੀ ਨਹੀਂ ਸੀ ਕਿ ਉੱਥੇ ਲੈ ਸਕਦੇ ਨੇ ਬਿਲਕੁਲ ਜੀ ਜਿਹੜੀਆਂ ਹੈਗੀਆਂ ਉਹਨਾਂ ਦੇ ਲਾਜ਼ ਦੇ ਅਗੇਂਸਟ ਸੀਗਾ ਚੱਲ ਰਿਹਾ ਉਹ ਇਸੇ ਲਈ ਉਹਨਾਂ ਨੇ ਅਪਰੀਹੈਂਡ ਕੀਤਾ ਲੋਲ ਜੀ ਤੁਹਾਡਾ ਸਰ ਪੁੱਛਦੇ ਸਭ ਤੋਂ ਹੈ ਨਾ ਅਜੀ ਬੱਚਿਆਂ ਦੇ ਮਾਮਲੇ ਜਿਹੜਾ ਮੈਡਮ ਨੀਸੀ ਦੇ ਨੰਬਰ ਸਰ ਲੋਲ ਪੁੱਛਦੇ ਦੱਸਿਆ ਜਾ ਉਹ ਕਿਤੇ ਕੇਸ ਦੇ ਦੇਖੋ ਇਹਦੇ ਅਗੇਂਸਟ ਬਹੁਤ ਵਕ ਵਕ ਜ਼ਿਲ੍ਹਿਆਂ ਚ ਵਕ ਵਕ ਜਿਹੜੀਆਂ ਸਾਡੇ ਏਜੰਸੀਜ਼ ਨੇ ਉਹਨਾਂ ਦੇ ਪੁਲਿਸ ਸਟੇਸ਼ਨਸ ਉਹਦੇ ਚ ਕੇਸ ਰਜਿਸਟਰਡ ਨੇ ਤੇ ਸਾਰਿਆਂ ਦਾ ਇਹ ਜਿਹੜਾ ਇਕੱਠਿਆਂ ਦੇ ਰਲ ਮਿਲ ਕੇ ਟੀਮ ਵਰਕ ਦਾ ਸਦਕਾ ਹੈਗਾ ਕਿ ਜਿਹੜਾ ਸਾਰੀ ਬਹੁਤ ਵੱਡੀ ਗੱਲ ਹੈ ਕਿ ਅਮਰੀਕਾ ਵੱਲੋਂ ਐਫ ਬੀਆਈ ਬਹੁਤ ਵੱਡੀ ਏਜੰਸੀ ਹੈ ਉਹਨਾਂ ਵੱਲੋਂ ਇਹ ਦਾਵਾ ਕੀਤਾ ਜਾਂਦਾ ਹੈ ਕਿ ਪੰਜਾਬ ਇੰਡੀਆ ਦੇ ਵਿੱਚ ਇਸ ਵਿਅਕਤੀ ਵੱਲੋਂ ਅਤਵਾਦੀ ਹਮਲੇ ਕੀਤੇ ਗਏ ਹਨ ਗ੍ਰੇਨੇਡ ਅਟੈਕ ਕੀਤੇ ਗਏ ਇਹ ਸਾਰੀ ਜਾਣਕਾਰੀ ਪੁਲਿਸ ਜਿਹੜੀ ਸੀ ਕਿ ਇਹ ਕਿਸੇ ਕੇਂਦਰ ਏਜੰਸੀਸ ਨਾਲ ਲੜ ਕੇ ਉਹਨਾਂ ਨੂੰ ਦੱਸ ਰਹੇ ਸੀਗੇ ਕਿ ਸਾਨੂੰ ਇਸ ਵਿਅਕਤੀ ਦੀ ਲੋੜ ਹੈ ਮਤਲਬ ਇਹ ਕਾਫੀ ਲੰਮਾ ਸਮਾਂ ਤੋਂ ਪ੍ਰੋਸੈਸ ਚੱਲ ਰਿਹਾ ਸੀ ਦੇਖੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਉਹਨਾਂ ਨੇ ਉਹਨਾਂ ਦੀ ਲੀਡਰਸ਼ਿਪ ਹੇਠ ਅਸੀਂ ਜਿਹੜੀ ਵੀ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਸੀਗੀ ਅਸੀਂ ਸਾਰਿਆਂ ਸਰ ਨੂੰ ਦੱਸ ਕੇ ਸਰ ਦੀ ਜਿਹੜੀ ਲੀਡਰਸ਼ਿਪ ਦੇ ਅੰਡਰ ਅਸੀਂ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕਰਦੇ ਰਹੇ ਜਿਹਦੇ ਸਦਕਾ ਇਹ ਜਿਹੜਾ ਹੈ ਅਪਰੀਹੈਂਸ਼ਨ ਹੈ ਉਹ ਵੀ ਪੋਸਿਬਲ ਬਿਲਕੁਲ ਜੀ ਇਹ ਜਿਹੜੀ ਟਾਈਮ ਟੂ ਟਾਈਮ ਇਮੀਡੀਏਟ ਸਾਡੀ ਇਨਫੋਰਮੇਸ਼ਨ ਸ਼ੇਅਰਿੰਗ ਜਿਹੜੀ ਹੁੰਦੀ ਰਹੀ ਹੈ ਇਸੇ ਕਰਕੇ ਜਿਹੜੀਆਂ ਸੈਂਟਰਲ ਇੰਟੈਲੀਜੈਂਸੀ ਇਸ ਨੂੰ ਅਪਰੀਹੈਂਡ ਕਰਨ ਸੇ ਤੁਹਾਨੂੰ ਕਿੰਨੀ ਕਾਮਯਾਬੀ ਸਮਝਦੇ ਹੋ ਕਿ ਜਿਸ ਤਰੀਕੇ ਨਾਲ ਸਟੇਟ ਪੁਲਿਸ ਨੂੰ ਰਿਕਗਨਾਈਜ਼ ਕੀਤਾ ਗਿਆ ਪਰਾਇਦਰ ਜਿੱਤ ਕਾਲਾ ਉਕਮ ਸਾਹਮਣੇ ਹੈ ਦੇਖੋ ਜੀ ਇਹ ਬਹੁਤ ਹੀ ਵੱਡੀ ਚੁਣੌਤੀ ਸੀਗੀ ਤੇ ਬਹੁਤ ਹੀ ਵੱਡਿਆ ਤਰੀਕੇ ਨਾਲ ਪ੍ਰੋਫੈਸ਼ਨਲ ਤਰੀਕੇ ਨਾਲ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਪੰਜਾਬ ਪੁਲਿਸ ਨੇ ਇੱਕ ਕੰਮ ਕਰਦੇ ਹੋਏ ਇਹ ਜਿਹੜਾ ਇਹ ਵਧੀਆ ਕੰਮ ਕੀਤਾ ਜੀਵਨ ਫੌਜੀ ਜੀਵਨ ਬੋਧੀ ਜੀ ਨੇ ਮੰਗਵਾਇਆ ਦੇਖੋ ਜੀ ਜਿਹੜੇ ਜਿਹੜੇ ਸਾਡੇ ਰੋਗ 엘ਿਮੈਂਟਸ ਨੇ ਜਿਹੜੇ ਗੈਂਗਸਟਰ 엘ਿਮੈਂਟਸ ਨੇ ਜਿਹੜੇ ਇਹ ਅਤਵਾਦੀ 엘ਿਮੈਂਟਸ ਨੇ ਅਸੀਂ ਉਹਨਾਂ ਦੀਆਂ ਸਾਰਿਆਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਹੈਗੀਆਂ ਏਜੰਸੀਜ਼ ਨਾਲ ਵਕ ਵਕ ਟਾਈਮ ਤੇ ਸ਼ੇਅਰ ਕਰਦੀ ਹੈ ਇਹ ਸਭ ਇਨਫੋਰਮੇਸ਼ਨ ਸ਼ੇਅਰ ਕੀਤੀ 6 ਪਿਸਟਲ ਰਿਕਵਰ ਕੀਤੇ ਮਾਵਾਪੇਟ ਤੋਂ ਪੁਜਾ ਕੋਲ ਇਸ ਦਾ ਜੁਆਇੰਟ ਇਪਰੇਸ਼ਨ ਸੀ ਜੀ ਅਸੀਂ ਕੱਲ ਵੀ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ ਜਿਹਦੇ ਚ ਦੋ ਕੇਸਿਸ ਚ ਸਾਡੇ ਕੋਲ 9 ਪਿਸਟਲ ਰਿਕਵਰ ਹੋਏ ਸਰ ਇਹ ਇੱਕ ਆਸ ਕੁਐਸ਼ਨ ਹੈ ਤੁਸੀਂ ਜੇ ਫੜ ਰਹੇ ਹੋ ਹਨ ਅਕੀਪੀਸ਼ੀਆ ਦੇ ਜਿਹੜੇ ਉਹ ਐਸੋਸੀਏਟਸ ਨੇ ਜਾਂ ਸਰ ਵਿੱਚ ਕੀ ਗੱਲ ਸੀ ਸਾਹਮਣੇ ਆਈ ਹੈ ਲਾਲਚ ਕੀ ਕਹਾ ਜਾ ਰਿਹਾ ਹੈ ਸਾਨੂੰ ਇਹ ਗੱਲ ਇਨਫੋਰਮੇਸ਼ਨ ਪਤਾ ਲੱਗੀ ਹੈ ਕੁਝ यूपी ਤੋਂ ਵੀ ਵਿਅਕਤੀ ਆ ਕੇ ਉਹਨਾਂ ਨੂੰ ਵੀ ਦਬਾਇਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਕਨੇਡਾ ਅਟੈਕ ਹੋ ਕੇ ਦੇਖੋ ਜੀ ਇਹ ਇਹ ਸਾਰਾ ਦਾ ਸਾਰਾ ਦੇ ਹੈਵ ਓਨਲੀ ਵਨ ਸਿੰਗਲ ਇੰਟੈਂਸ਼ਨ ਔਨ देयर ਮਾਈਂਡ ਉਹ ਹੈਗਾ ਪੈਸਾ ਇਹ ਸਾਰਾ ਦਾ ਸਾਰਾ ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ ਕਿਸੇ ਚੀਜ਼ ਦੇ ਪਿੱਛੇ ਇਹਨਾਂ ਦਾ ਕੋਈ ਮੰਚਾ ਸਿਰਫ ਇੱਕ ਹੈ ਪੈਸਾ ਤੇ ਮੈਂ ਇਹ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹ ਥੋੜਾ ਨਾਜਾਇਜ਼ ਫਾਇਦਾ ਚੱਕ ਕੇ ਤੁਹਾਨੂੰ ਲਾਲਚ ਦੇ ਕੇ ਤੁਹਾਡਾ ਮਿਸਯੂਜ਼ ਕਰਕੇ ਇਹ ਤੁਹਾਡੇ ਜਿਹੜੇ ਕੈਰੀਅਰ ਨੇ ਤੁਹਾਡੀ ਲਾਈਫ ਨੂੰ ਸਪੋਇਲ ਕਰ ਰਹੇ ਨੇ ਤੁਸੀਂ ਇਹਨਾਂ ਦੇ ਚਾਂਸੇ 'ਚ ਨਾ ਆਓ ਇਹ ਤੁਹਾਨੂੰ ਗੁੰਮਰਾਹ ਕਰਕੇ ਤੁਹਾਨੂੰ ਕਹਿਣਗੇ ਅਸੀਂ ਤੁਹਾਨੂੰ ਇੰਨੇ ਲੱਖ ਦੇ ਦਾਂਗੇ 20 ਲੱਖ ਦੇ ਦਾਂਗੇ 30 ਲੱਖ ਬਟ ਤੁਸੀਂ ਇਹ ਸਾਡੀ ਜਿਹੜੀ ਹੈਗੀ ਇੰਟੈਰੋਗੇਸ਼ਨ ਸਸਟੇਨਡ ਇੰਟੈਰੋਗੇਸ਼ਨ 'ਚ ਇੱਕੋ ਹੀ ਗੱਲ ਸਾਹਮਣੇ ਆਈ ਹੈ ਕਿਸੇ ਨੂੰ 5000 ਦਿੰਦੇ ਨੇ ਕਿਸੇ ਨੂੰ 10000 ਦਿੰਦੇ ਨੇ ਤੇ ਉਹਨਾਂ ਨੂੰ ਵੀ ਵਿਦੇਸ਼ ਲੈ ਕੇ ਜਾਣ ਦਾ ਵੀ ਲਾਲਚ ਵਿਦੇਸ਼ ਲੈ ਕੇ ਜਾਣ ਦਾ ਵੀ ਲਾਲਚ ਦਿੰਦੇ ਨੇ ਬਟ ਉਹ ਵੀ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਫੋਰਨ ਲਾਜ਼ ਨੇ ਕਿੰਨੇ ਸਟ੍ਰਿਕਟ ਨੇ ਤੇ ਤੁਸੀਂ ਇਸ ਚਾਂਸੇ 'ਚ ਨਾ ਆਓ ਆਪਣੀ ਮਿਹਨਤ ਕਰੋ ਸਾਡੇ ਮਾਨਯੋਗ ਸੀਐਮ ਸਾਹਿਬ ਬਹੁਤ ਹੀ ਜ਼ਿਆਦਾ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦੇ ਰੰਗਲਾ ਪੰਜਾਬ ਬਣਾਉਣ ਦੇ ਲਈ ਸਖਸ਼ਮ ਕਦਮ ਚੱਕਰੇ ਨੇ ਅਸੀਂ ਵੀ ਉਸ ਵੱਲ ਕਦਮ ਵਧਾਉਂਦੇ ਹੋਏ ਆਪਣੀ ਮਿਹਨਤ ਕਰੀਏ ਤੇ ਆਪਣਾ ਕੋਈ ਜ਼ਿੰਦਗੀ ਚ ਨਾਰੋਸ਼ਨ ਕਰੀਆ ਆਪਣਾ ਤੇ ਆਪਣੇ ਪਰਿਵਾਰ ਦਾ ਤੇ ਆਪਣੀ ਸੋਸਾਇਟੀ ਦਾ